ਰਿਕੁਐਸਟ ਹੀ ਮੰਨ ਲਓ ਜੀ।
ਨਹੀਂ ਨਹੀਂ ਸਰ, ਖਾਣਾ ਤਾਂ ਖਾਣਾ ਹੀ ਤੁਹਾਡੇ ਕੋਲ ਸਰ।
ਮੈਂ ਤਾਂ ਗੱਲ ਤਾਂ
ਮੈਂ ਕਿਉਂ, ਮੈਨੂੰ ਤੁਸੀਂ ਕੁਛ ਮਿਲਾ ਕੇ ਦਿਓ, ਮੈਂ ਕਿਉਂ ਖਾਵਾਂ ਇਹ?
ਲੋ ਮੈਂ ਜਿ ਗੱਲ ਤਾਂ
ਮੈਂ ਪ੍ਰੈਸ ਫੜਾਈ ਬੈਠਾ ਇੱਥੇ ਹੀ ਕਰਕੇ ਮੁੜ ਕੇ ਮੈਂ ਕਿਵੇਂ ਕਰ ਦੂੰਗਾ ਸਰ? ਮੈਨੂੰ ਮੈਂ- ਮੈਂ ਵਿਸ਼ਵਾਸ ਕਰ ਹੀ ਨਹੀਂ ਸਕਦਾ ਇਸ ਚੀਜ਼ ਤੇ।
ਮੈਂ ਤੁਹਾਨੂੰ ਜਿੱਥੋਂ ਕਹੋਗੇ ਉੱਥੋਂ ਲਿਆ ਦਿੰਦਾ ਜੀ, ਬਸ ਤੁਸੀਂ ਦੱਸੋ ਜੀ।
ਨਹੀਂ ਨਹੀਂ ਸਰ, ਨਹੀਂ।
ਤੁਹਾਨੂੰ ਕਿਸੇ ਹੋਰ ਰੈਸਟੋਰੈਂਟ ਤੋਂ ਲਿਆ ਦਿੰਦਾ ਬਸ।
ਨਹੀਂ ਨਹੀਂ ਸਰ, ਨਹੀਂ, thank you, thank you, thank you, ਧੰਨਵਾਦ ਜੀ।
ਜਿੱਥੋਂ
ਨਹੀਂ ਜੀ ਸਰ, ਪਲੀਜ਼। ਮੈਂ ਸਰ ਹੁਣ ਹੋ ਚੁੱਕਿਆ ਹੈ, ਮੈਂ ਪ੍ਰੈਸ ਨੂੰ ਸਾਰਾ ਕੁਝ ਦੇ ਚੁੱਕਿਆ ਸਰ।
ਨਹੀਂ, ਪਤਾ ਕੀ ਹੈ ਜੀ, ਮੈਂ ਤੁਹਾਡੇ ਤੁਹਾਡੇ ਕੋਲ ਆ ਕੇ ਗਲਤੀ ਮੰਨ ਲੈਂਦਾ, ਤੁਸੀਂ ਦੱਸ ਦਿਓ ਕਿੱਥੇ ਆ।
ਸਰ, ਮੈਂ ਮੈਂ ਪ੍ਰੈਸ ਨੂੰ ਦੇ ਚੁੱਕਿਆ, ਸਾਰਾ ਕੁਝ ਕਰ ਚੁੱਕਿਆ ਹੁਣ, ਸੋਰੀ ਸਰ।
ਮਿਹਨਤੀ ਆ ਸਾਡੀ ਜੀ।
ਕੀ ਨਾਮ ਹੈਗਾ ਜੀ ਤੁਹਾਡਾ?
ਮਮਤਾ।
ਤੇ ਕੀ ਹੋਇਆ ਕੀ ਅੱਜ ਜੀ?
ਅਸੀਂ ਸ਼ੰਕਰ ਭੋਜਨ ਭੰਡਾਰ ਤੋਂ ਆਰਡਰ ਕੀਤਾ ਸੀ, ਸਵੀਗੀ ਵਾਲਿਆਂ ਤੋਂ, ਅਤੇ ਅਸੀਂ ਜਿਵੇਂ ਰਾਇਤਾ, ਦਾਲ, ਮਟਰ, ਆਲੂ ਮਟਰ ਦੀ ਸਬਜ਼ੀ ਦਾ ਆਰਡਰ ਕੀਤਾ ਸੀ ਅਤੇ ਉਹਨਾਂ ਨੇ ਸਾਨੂੰ ਨੋਨ ਵੈਜ ਵੀ ਭੇਜਤਾ।
ਖਾ ਲੈਂਦੇ ਹੋ ਤੁਸੀਂ?
ਨਹੀਂ ਨਹੀਂ, ਅਸੀਂ ਤਾਂ ਨਾਮਦਾਨ ਲਿਆ ਹੋਇਆ, ਅਸੀਂ ਹੱਥ ਵੀ ਨਹੀਂ ਲਗਾਉਂਦੇ ਗੇ। ਈਵਨ ਅਸੀਂ ਕੇਕ, ਪੇਸਟਰੀ ਵੀ ਐਗਲੈਸ ਖਾਂਦੇ ਹਾਂ।
ਤੇ ਇਹ ਸਾਰਾ ਹੀ ਨੌਨ ਵੈਜ ਸੀ ਜਾਂ ਹੋਰ ਵੀ ਕੁਛ ਭੇਜਿਆ?
ਦਾਲ ਸੀ ਨਾਲ ਨੋਨ ਵੈਜ ਦੇ, ਰੋਟੀ ਸੀ ਅਤੇ ਇੱਕ ਨਾਲ ਹੋਰ ਪਤਾ ਨਹੀਂ ਕੀ ਚੀਜ਼ ਸੀ, ਅਸੀਂ ਉਹਨੂੰ ਓਪਨ ਹੀ ਨਹੀਂ ਕੀਤਾ।
ਤੇ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ ਤੁਹਾਡੀ, ਤੁਸੀਂ ਕੰਪਲੇਂਟ ਕਰਨੀ ਚਾਹੀ?
ਉਹਨਾਂ ਨੂੰ ਅਸੀਂ ਬੜੇ ਪਿਆਰ ਨਾਲ ਪਹਿਲਾਂ ਕਿਹਾ, ਲੇਕਿਨ ਉਹਨਾਂ ਨੇ ਆਦੀ ਗੱਲ ਨਹੀਂ ਮੰਨੀ। ਉਹ ਕਹਿੰਦੇ ਸਾਡੀ ਕੋਈ ਗਲਤੀ ਨਹੀਂ, ਮੁੰਡਿਆਂ ਦੀ ਗਲਤੀ ਆ, ਮੁੰਡੇ ਆਪੇ ਹੀ ਆ ਚੱਕ ਕੇ ਲੈ ਜਾਂਦੇ ਆ, ਅਸੀਂ ਨਹੀਂ ਉਹਨਾਂ ਨੂੰ ਫੜਾਉਂਦੇ ਗੇ। ਜੇ ਜੋ ਵੀ ਪੈਕਿੰਗ ਹੁੰਦੀ ਹੈ ਉਹ ਅਸੀਂ ਕਰਕੇ ਰੱਖ ਦਿੰਦੇ ਅਤੇ ਉਹ ਲੈ ਜਾਂਦੇ ਆ।
ਤੇ ਕੀ ਮੰਗ ਕੀ ਕਰਦੇ ਹੋ ਵੀ ਇਸ ਤਰ੍ਹਾਂ ਦੇ ਨਾਲ ਮੰਨ ਲਓ ਨੌਨ ਵੈਜ ਭੇਜਤਾ ਜਦੋਂ ਤੁਸੀਂ ਖਾਂਦੇ ਨਹੀਂ ਹੈਗੇ ਗੇ। ਕਿਵੇਂ ਦੇਖਦੇ ਹੋ ਤੇ ਕੀ ਮੰਗ ਕੀ ਕਰਦੇ ਹੋ?
ਅਸੀਂ ਇਹ ਕਹਿੰਦੇ ਹਾਂ ਵੀ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ। ਅਸੀਂ ਉਹਨਾਂ ਨੂੰ ਪਹਿਲਾਂ ਬੜੇ ਪਿਆਰ ਨਾਲ ਕਿਹਾ ਸੀ, ਲੇਕਿਨ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਗੀ। ਉਹ ਕਹਿੰਦੇ ਨਹੀਂ, ਸਾ- ਸਾਡਾ ਇਹਦੇ 'ਚ ਕੋਈ ਕਸੂਰ ਹੈ ਨਹੀਂ, ਕਸੂਰ ਹੀ ਸਾਰਾ ਮੁੰਡਿਆਂ ਦਾ ਹੈਗਾ, ਤੁਸੀਂ ਮੁੰਡਿਆਂ ਨੂੰ ਕਾਲ ਕਰੋ। ਮੁੰਡਿਆਂ ਨੂੰ ਕਾਲ ਕੀਤੀ, ਉਹਨਾਂ ਉਹ ਚੁੱਕਦੇ ਨਹੀਂ ਗੇ।
ਤੇ ਪਹਿਲਾਂ ਵੀ ਆਰਡਰ ਕਰਦੇ ਰਹਿੰਦੇ ਹੋ ਇਸ ਤਰ੍ਹਾਂ ਦੇ ਨਾਲ?
ਇੱਕ ਦਿਨ ਪਹਿਲਾਂ ਵੀ ਆਰਡਰ ਕੀਤਾ ਸੀ, ਉਦੋਂ ਖਾਣਾ ਸਹੀ ਆਇਆ ਸੀ, ਲੇਕਿਨ ਅੱਜ ਨਹੀਂ ਸਹੀ ਆਇਆ।
ਕੀ ਨਾਮ ਹੈਗਾ ਜੀ ਤੁਹਾਡਾ ਔਰ ਕੀ ਗੱਲ ਹੋਈ ਹੈਗੀ?
ਮੇਰਾ ਨਾਮ ਲਲਿਤ ਭੂਸ਼ਣ, ਮੁਕਤਸਰ ਦਾ ਹੀ ਰਹਿਣ ਵਾਲਾ ਹਾਂ। ਬੱਸ ਸਟੈਂਡ ਕੋਲ ਮੇਰੀ ਮੈਡੀਸਨ ਦੀ ਸ਼ੋਪ ਹੈ। ਅਸੀਂ ਅੱਜ ਘਰ ਵਿੱਚ ਕੋਈ ਨਾ ਹੋਣ ਕਾਰਨ ਸਵਿਗੀ ਦੇ ਥਰੂ ਸ਼ੰਕਰ ਭੋਜਨ ਢਾਬੇ 'ਤੇ ਕੁਛ ਆ- ਖਾਣ ਪੀਣ ਦਾ ਆਰਡਰ, ਦੋ ਪਲੇਟਾਂ ਆਰਡਰ ਕੀਤੀਆਂ ਸੀ, ਜਿਹਦੇ ਵਿੱਚ ਮਟਰ ਪਨੀਰ, ਸੋਰੀ, ਆਲੂ ਮਟਰ, ਕੜ੍ਹੀ ਅਤੇ ਰਾਇਤਾ ਆਰਡਰ ਕੀਤਾ ਸੀਗਾ, ਜੋ ਮੈਂ ਤੁਹਾਨੂੰ ਸਕਰੀਨਸ਼ੋਟ ਭਿਜਵਾ ਦਿੰਦਾ। ਗੁੜੀਆ ਨੇ ਆਰਡਰ ਕੀਤਾ ਸੀਗਾ, ਪਰ ਉਹਨਾਂ ਵੱਲੋਂ ਸਾਨੂੰ ਇੱਕ ਹੈ ਸ਼ਾਇਦ ਕੋਈ ਪਨੀਰ ਦੀ ਸਬਜ਼ੀ ਹੈ, ਇੱਕ ਦਾਲ ਹੈ, ਦਾਲ ਫਰਾਈ ਹੈ ਅਤੇ ਨਾਲ ਕੋਈ ਨੋਨ ਵੈੱਜ ਹੈ। ਅ, ਅਸੀਂ ਨੋਨ ਵੈਜ ਟੱਚ ਨਹੀਂ, ਸਾਨੂੰ ਇਹ ਨਹੀਂ ਪਤਾ ਵੀ ਕੀ ਹੈ ਉਹਦਾ। ਕੁਛ ਖਾਣ ਲੱਗੇ ਸਾਨੂੰ ਸ਼ੁਰੂ ਤੋਂ ਤਾਂ ਇਹ ਭੁਲੇਖਾ ਲੱਗਿਆ ਕਿ ਪਕੌੜੇ ਹੋਣਗੇ, ਪਰ ਜੋ ਨੱਪ ਕੇ ਕ- ਦੇਖਿਆ ਵਿੱਚ ਤਾਂ ਵਿੱਚੋਂ ਉਹਦੇ ਵਿੱਚੋਂ ਵੀ ਕੁਝ ਹੋਰ ਤਰ੍ਹਾਂ ਦਾ ਹੀ ਆ ਰਿਹਾ ਸੀ, ਜੋ ਕਿ ਸਾਡੇ ਇੱਥੇ ਲੜਕੇ ਕੋਈ ਖਾ ਲੈਂਦੇ ਆ, ਉਹਨਾਂ ਨੂੰ ਪੁੱਛਿਆ, ਉਹਨਾਂ ਨੂੰ ਦੱਸਿਆ ਤੁਹਾਨੂੰ ਵੀ ਨੋਨ ਵੈਜ ਹੈ।
ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ ਵੀ ਤੁਸੀਂ ਆਰਡਰ ਗਲਤ ਭੇਜਿਆ ਹੈਗਾ, ਨਾਨ ਵੈਜ ਭੇਜਤਾ?
ਹਾਂਜੀ, ਉਹਨਾਂ ਨੇ ਮੈਂ ਫੋਨ ਕੀਤਾ, ਕਹਿੰਦਾ ਸਾਡੀ ਇਹਦੇ 'ਚ ਕੋਈ ਗਲਤੀ ਨਹੀਂ, ਮੁੰਡਿਆਂ ਕੋਲ ਦੋ ਦੋ ਆਰਡਰ ਹੁੰਦੇ ਆ, ਤੁਹਾਨੂੰ ਗਲਤ ਆਰਡਰ ਪਕੜਾ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਦਾ ਫੋਨ ਆਇਆ, ਉਹ ਕਹਿ ਉਹ ਕਹਿ ਰਹੇ ਆ ਕਿ ਕਹਿੰਦੇ ਵੀ ਇਹਦੇ 'ਚ ਸਾਡੇ ਕੋਲ ਪੰਜ ਚਾਰ ਲਿਫਾਫੇ ਹੁੰਦੇ ਆ, ਮੁੰਡੇ ਕੋਈ ਚੁੱਕ ਕੇ ਲੈ ਜਾਂਦੇ ਆ। ਮੈਂ ਉਹਨਾਂ ਤੋਂ ਇੰਨਾ ਵੀ ਪੁੱਛਿਆ ਵੀ ਕਿ ਤੁਹਾਡੇ ਜੋ ਪੰਜ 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 ਛੇ ਛੇ ਆਰਡਰ ਇਕੱਠੇ ਆਉਂਦੇ ਆ, ਤੁਹਾਡਾ ਕੋਈ ਟੈਗ ਵਗੈਰਾ ਨਹੀਂ ਲੱਗਿਆ ਹੁੰਦਾ ਇਹਦੇ 'ਤੇ ਵੀ ਜਿਸ ਦੇ ਵਿੱਚ ਵੀ ਹੁੰਦਾ ਵੀ ਜਿਸ ਜਿਸ ਦੇ ਨਾਲ ਵੀ ਤੋਂ ਪਤਾ ਲੱਗੇ ਕਿਸ ਨੂੰ ਕੀ ਖਾਣਾ ਗਿਆ? ਅਤੇ ਉਹਨਾਂ ਨੇ ਕਿਹਾ ਨਹੀਂ ਨਹੀਂ ਅਸੀਂ ਇਸ ਤਰ੍ਹਾਂ ਕੋਈ ਟੈਗ ਨਹੀਂ ਲਗਾਉਂਦੇ। ਇਸ ਦਾ ਮਤਲਬ ਤਾਂ ਮੈਂ ਤੁਹਾਨੂੰ ਜੋ ਪਕੜਾ ਦਾਂਗਾ, ਤੁਸੀਂ ਉਹੀ ਡਿਲੀਵਰ ਕਰੂੰਗਾ ਕਰੋਗੇ ਨਾ, ਜੋ ਮੁੰਡੇ ਫੜਾਓ ਡਿਲੀਵਰ ਕਰਨਗੇ। ਉਹਦੇ 'ਚ ਉਹਦਾ ਤਾਂ ਕੋਈ ਕਸੂਰ ਹੀ ਨਹੀਂਗਾ ਅਤੇ ਕਸੂਰ ਸਾਰਾ ਉਹ ਹੈ ਅਤੇ ਸਰ ਸਿੱਟ ਮੁੰਡਿਆਂ 'ਤੇ ਰਹੇ।
ਤੇ ਪਹਿਲਾਂ ਵੀ ਆਰਡਰ ਕਰਦੇ ਰਹੇ ਹੋ ਇਹਨਾਂ ਤੋਂ ਜੀ?
ਹਾਂ, ਬੇਟੇ ਮੇਰੀ ਬੇਟੀਆਂ ਵਗੈਰਾ ਕਰਦੇ ਰਹਿੰਦੇ ਆਰਡਰ, ਕੋਈ ਨਹੀਂ।
ਤੇ ਇਹ ਹੁਣ ਅ, ਤੁਸੀਂ ਮੰਨ ਲਓ ਕੋਈ ਕੰਪਲੇਂਟ ਹੈਗੀ ਆ, ਕੋਈ ਕੀਤੀ ਹੈਗੀ ਇਹਨਾਂ ਦੇ ਖਿਲਾਫ ਮੰਨ ਲਓ ਸਵਿਗੀ ਤੇ?
ਅਸੀਂ ਨਾ ਸਵਿਗੀ 'ਤੇ ਕੰਪਲੇਂਟ ਕੀਤੀ ਸੀਗੀ, ਉਹਦੇ ਤੁਹਾਨੂੰ ਸਕਰੀਨਸ਼ੋਟ ਮੈਂ ਸੈਂਡ ਕਰਵਾ ਦਿੰਦਾ। ਉਹਦੇ 'ਚ ਵੀ ਹੈ, ਉਹਦੇ 'ਚ ਜੋ ਹੈਗਾ ਉਹ ਵੀ ਕਹਿੰਦੇ ਵੀ ਅਸੀਂ ਪਾਰਟਨਰ ਨੂੰ ਕਵਾਂਗੇ ਅੱਗੇ ਇਹੋ ਜਿਹੀ ਕੋਈ ਗਲਤੀ ਨਾ ਹੋਵੇ। ਉਹਨਾਂ ਤੋਂ ਸਾਨੂੰ ਕੋਈ ਤਸੱਲੀ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ ਗਾ।
ਕਿਵੇਂ ਦੇਖਦੇ ਹੋ ਕਿ ਤੁਸੀਂ ਉਹਨਾਂ ਨਾਨ ਵੈਜ ਖਾਂਦੇ ਨਹੀਂ ਹੈਗੇ, ਕਿ ਇਸ ਤਰ੍ਹਾਂ ਦੇ ਨਾਲ ਨਾਨ ਵੈਜ ਭੇਜ ਦੇਣਾ, ਕੋਈ ਚੈੱਕ ਨਹੀਂ ਕੀਤਾ ਜਾਣਾ, ਟੈਗ ਨਹੀਂ ਲੱਗਿਆ ਹੋਇਆ?
ਮੇਰਾ ਤੁਹਾਨੂੰ ਇਸੇ ਤੁਹਾਡੇ ਥਰੂ ਇਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਨਾ ਕਿ ਇਹਦੇ ਵਿੱਚ ਇਹੀ ਚਾਹੁੰਦਾ ਵੀ ਲੋਕਾਂ ਨੂੰ ਪਤਾ ਲੱਗੇ ਕਿ ਕੀ ਅਣਗਹਿਲੀਆਂ ਕਰ ਰਹੇ ਹੈ, ਵੀ ਜਿਹੜੇ ਬੰਦੇ ਕੋਈ ਪਿਓਰ ਵੈਜੀਟੇਰੀਅਨ ਹੈ, ਨੋਨ ਵੈਜ ਨਹੀਂ ਖਾ ਰਹੇ, ਉਹਨਾਂ ਨੂੰ ਨੋਨ ਵੈਜ ਪਰੋਸਿਆ ਜਾ ਰਿਹਾ। ਅਣਗਹਿਲੀਆਂ ਤਾਂ ਇਹਨਾਂ ਦੁਕਾਨਦਾਰਾਂ ਦੀ ਜਾਂ ਜੋ ਵੀ ਉਹਨਾਂ ਦੀਆਂ ਏਜੰਸੀਆਂ ਸਵਿਗੀ ਵਗੈਰਾ ਥਰੂ ਔਨਲਾਈਨ ਦਾ ਕੰਮ ਤਾਂ ਕਰ ਲੈਂਦੇ ਆ, ਪਰ ਉਹਦੇ ਵਿੱਚ ਪ੍ਰੋਪਰ ਕਰਦੇ ਹੀ ਨਹੀਂ, ਨਾ ਕੋਈ ਟੈਗ ਨਾ ਕੁਛ ਵੀ, ਇਹ ਤਾਂ ਕੋਈ ਕਿਸੇ ਨੂੰ ਕੁਛ ਵੀ ਪਕੜਾ ਦੇ।
ਤੇ ਇਹਦਾ ਹੁਣ ਅ,
ਹੁਣ ਇਹਦਾ ਮੈਨੂੰ ਫੋਨ ਆ ਰਿਹਾ ਸੀਗਾ ਆ ਰਿਹਾ ਸੀਗਾ ਕਹਿੰਦਾ ਤੁਹਾਨੂੰ ਖਾਣਾ ਭਿਜਵਾ ਦਿੰਦਾ ਮੈਂ, ਹੋਰ ਆਪ ਲੈ ਕੇ ਦੇ- ਆਪ ਦੇ ਜਾਂਦਾ। ਮੈਨੂੰ ਕੀ ਪਤਾ ਉਹ ਮੈਨੂੰ ਕੀ ਦੇ ਕੇ ਜਾਏਗਾ, ਸਹੀ ਦੇ ਕੇ ਜਾਏਗਾ, ਗਲਤ ਦੇ ਕੇ ਜਾਏਗਾ। ਹੁਣ ਮੈਂ ਤਾਂ ਵਿਸ਼ਵਾਸ ਹੀ ਖਤਮ ਕਰ ਹੋ ਗਿਆ ਇਹਦੇ ਤੋਂ।
ਇਹ ਪਤਾ ਢਾਬਾ ਕਿੱਥੇ ਹੈਗਾ ਜੀ ਇਹ?
ਇਹ ਸ਼ਾਇਦ ਮਸੀਤ ਵਾਲੇ ਚੌਂਕ ਕੋਲੇ ਹੈ, ਆਪਣੇ ਬੱਸ ਮਸੀਤ ਚੌਂਕ ਦੇ ਕੋਲੇ, ਉੱਥੇ ਦੱਸ ਰਹੇ ਨੇ।
ਹੋਰ ਵੀ ਕੋਈ ਕੰਪਲੇਂਟ ਕਰੋਗੇ ਕੋਈ ਫੂਡ ਸੇਫਟੀ?
ਹਾਂ, ਮੈਨੂੰ ਇਹ ਫੂਡ ਅਫਸਰ ਮੈਨੂੰ ਕੋਰਟ ਦੇ ਜਿੱਥੇ ਮਰਜ਼ੀ ਜਾਣਾ ਕੋਈ ਮੈਂ ਜਾਵਾਂਗਾ।
ਮੰਗ ਕੀ ਕਰਦੇ ਹੋ ਕਿਵੇਂ ਦੀ ਕਰਦੇ?
ਵੀ ਮੈਨੂੰ ਆਪਾਂ ਚਾਹੁੰਦੇ ਵੀ ਜਿਹੜੇ ਹੈਗੇ ਜੱਗ ਜ਼ਾਹਿਰ ਹੋਣੀ ਚਾਹੀਦੀ ਚੀਜ਼, ਵੀ ਜਿਹੜੀ ਚੀਜ਼ ਜੱਗ- ਹੁਣ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ ਵੀ ਕਿ ਕਿਸ ਤਰ੍ਹਾਂ ਦੀ ਕਰ ਰਹੇ ਹੈ, ਅਣਗਹਿਲੀਆਂ ਕਰ ਰਹੇ।
ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਜੀ ਵਿਸ਼ੂ ਨਾਮ ਹੈ ਜੀ।
ਅ, ਕੀ ਨਾਮ ਹੈ ਢਾਬੇ ਦਾ?
ਸ਼ੰਕਰ ਭੋਜਨ ਭੰਡਾਰ ਜੀ ਆਪਣਾ।
ਹਾਂ, ਜਿਹੜਾ ਅੱਜ ਨੌਨ ਵੈਜ ਆਇਆ ਸੀਗਾ, ਅ, ਕੀ ਮਾਮਲਾ ਹੈਗਾ, ਕਿਸ ਤਰ੍ਹਾਂ ਦੇ ਨਾਲ ਉੱਥੇ ਨੌਨ ਵੈਜ ਉਹਨਾਂ ਦੇ ਕੋਲ ਚਲਾ ਗਿਆ ਜੀ?
ਸਰ, ਮੇਰੀ ਨਾ ਦੁਕਾਨ ਤੇ ਵੀ ਰਸ਼ ਸੀ ਸਰ, ਮੇਰੇ ਕੋਲ ਆਰਡਰ ਵੀ ਚਾਰ ਪੰਜ ਮਤਲਬ ਕਿ ਲਗਾਤਾਰ ਹੀ ਆਏ ਆ। ਪੰਜ ਛੇ ਆਰਡਰਾਂ ਦੇ ਹੋਣ ਦੀ ਵਜ੍ਹਾ ਨਾਲ ਸਰ ਉਹ ਨਾ ਮਤਲਬ ਕਿ ਮਿਸਗਾਈਡ ਹੋ ਚੁੱਕੀ, ਮਤਲਬ ਕਿ ਉਹ ਮੁੰਡਾ ਦੂਜਾ ਆਰਡਰ ਲੈ ਗਿਆ ਜੀ। ਚਲੋ ਇਸ 'ਚ ਮੈਂ ਆਪਦੀ ਵੀ ਗਲਤੀ ਮੰਨਦਾ, ਹੋ ਗਿਆ ਜੀ। ਉਹ ਆਰਡਰ ਜ਼ਿਆਦਾ ਹੋਣ ਕਾਰਨ ਸਰ ਮੈਨੂੰ ਪਤਾ ਨਹੀਂ ਲੱਗਿਆ। ਮੈਂ ਤਾਂ ਉਹਨਾਂ ਕੋਲ ਜਾ ਕੇ ਵੀ ਜੀ ਉਹਨਾਂ ਨੂੰ ਵੀ ਇਹ ਗੱਲ ਕਹੀ ਸੀਗੀ ਸਰ ਕਿ ਮੈਂ ਮਤਲਬ ਬਦਲ ਦਿੰਦਾ ਚੀਜ਼, ਫਿਰ ਉਹ ਉਹ ਮੈਨੂੰ ਕਹਿੰਦੇ ਠੀਕ ਆ ਸਰ, ਫਿਰ ਸਿਸਟਮ ਹੋ ਗਿਆ ਜੀ ਸੈੱਟ।
ਹੂੰ ਹੂੰ ਅੱਗੇ ਵੀ
ਇਸ ਕਰਕੇ ਸਰ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ ਜੀ।
ਅੱਗੇ ਵੀ ਕਦੇ ਇਹੋ ਜਿਹੀ ਕੋਈ ਘਟਨਾ ਹੋਈ?
ਨਹੀਂ ਸਰ, ਫਸਟ ਟਾਈਮ ਹੀ ਹੋਈ ਹੈ। ਮੈਂ ਦੋ ਹਜ਼ਾਰ ਸਤਾਰਾਂ ਤੋਂ ਸਵਿਗੀ ਚਲਾ ਰਿਹਾ, ਕਦੇ ਵੀ ਕੋਈ ਕਸਟਮਰ ਦੀ ਕੰਪਲੇਂਟ ਨਹੀਂ ਆਈ ਕਦੇ।
ਹੂੰ।
ਇਹ ਪਹਿਲੀ ਵਾਰੀ ਹੋਇਆ ਸਰ। ਮੇਰਾ ਮੁੰਡਾ ਵੀ ਛੁੱਟੀ ਤੇ, ਮੈਂ ਇਕੱਲਾ ਸੀ ਦੁਕਾਨ ਤੇ, ਰਸ਼ ਵੀ ਸੀ।
ਤਾਂ ਕਰਕੇ ਗਲਤੀ ਹੋ ਗਈ ਜੀ।
ਤੇ ਕੋਈ ਟੈਗ ਟੂਗ ਦਾ ਕੋਈ ਹੈਗਾ ਵੀ ਟੈਗ ਲਾਉਣਾ ਹੁੰਦਾ ਜਾਂ ਉਸ ਤਰ੍ਹਾਂ?
ਸਰ, ਟੈਗ ਟੈਗ ਨਹੀਂ ਅਸੀਂ ਲਾ ਰਹੇ ਸੀ, ਇਹ ਗਲਤੀ ਨਾਲ ਹੀ ਹੋ ਗਿਆ ਸਰ। ਆਰਡਰ ਤਾਂ ਸਾਈਡ ਤੇ ਹੀ ਸੀ, ਮਤਲਬ ਪੰਜ ਛੇ ਨਾ ਆਰਡਰ ਰੱਖਤੇ ਸੀ ਇਕੱਠੇ ਕਿਤੇ, ਉਹ ਵਿੱਚ ਆ ਗਏ, ਕਿਉਂਕਿ ਮੇਰੇ ਕੋਲ ਟਾਈਮ ਵਾਈਜ਼ ਵੀ ਹੈਗਾ, ਆਰਡਰ ਪੰਜ ਛੇ ਇਕੱਠੇ ਹੀ ਵੱਜੇ ਸੀ।
ਅੱਗੇ ਤੋਂ ਖਿਆਲ ਰ- ਰੱਖੋਗੇ?
ਬਿਲਕੁਲ ਜੀ, ਅੱਗੇ ਤੋਂ ਬਿਲਕੁਲ ਪੂਰਾ ਖਿਆਲ ਹੋਊਗਾ ਜੀ। ਮੈਂ ਖੁਦ ਹੁਣ ਉੱਪਰ ਖੜ ਕੇ ਆਰਡਰ ਪੈਕ ਕਰਾਇਆ ਕਰੂੰਗਾ।